ਅੱਜ ਇੱਕ ਬਹੁਤ ਵੱਡੀ ਜਿੱਤ ਹੈ ਜੋ ਦਿੱਲੀ ਦੀ ਹਾਸਲ ਹੋਈ ਹੈ ਔਰ ਆਮ ਆਦਮੀ ਪਾਰਟੀ ਦਾ ਜੋ ਕਿ ਝੂਠ ਦੀ ਪਾਰਟੀ ਸੀਗੀ, ਉਹ ਅੱਜ ਕਲੀਅਰ ਹੋ ਗਿਆ। ਮੈਨੂੰ ਹੈਰਾਨਗੀ ਹੁੰਦੀ ਹੈ ਕੇਜਰੀਵਾਲ ਸਾਹਿਬ ਤੇ ਕਿ ਉਹਨਾਂ ਦੀ ਕਾਠ ਦੀ ਹਾਂਡੀ ਇੱਕ ਵਾਰੀ ਨਹੀਂ, ਦੋ ਵਾਰੀ ਚੜ੍ਹ ਗਈ, ਤਿੰਨ ਵਾਰੀ ਚੜ੍ਹ ਗਈ। ਕਿਉਂ? ਅੱਜ ਵੀ ਉਹਨਾਂ ਨੇ ਸਵੇਰੇ ਹੀ ਇੱਕ ਛੁੱਲੀ ਛੱਡਤੀ ਵੀ ਪੰਦਰਾਂ ਪੰਦਰਾਂ ਕਰੋੜ ਰੁਪਇਆ ਸਾਡੇ ਐਮਐਲਏ ਨੂੰ ਆਫਰ ਆ ਰਹੀ ਹੈ। ਉਹ ਵੀ ਭਾਈ, ਤੇਰੇ ਕੋਲੇ ਜਦੋਂ ਐਮਐਲਏ ਹੈ ਨਹੀਂ, ਆਫਰ ਕਾਹਦੀ ਆ ਜੂਗੀ ਤੁਹਾਨੂੰ? ਉਹ ਕੀ ਹੈ, ਇੱਕ ਪਬਲਿਕ ਨੂੰ ਗੁੰਮਰਾਹ ਕਰਨ ਦੇ ਉਹਨਾਂ ਦੇ ਹਮੇਸ਼ਾ ਹੀ ਝੂਠ ਦੀ ਰਾਜਨੀਤੀ ਕੀਤੀ ਹੈ। ਤੁਹਾਨੂੰ
ਵਾਅਦੇ ਬਹੁਤ ਵੱਡੇ ਸੀ, ਕੀ ਲੱਗਦਾ ਉਹਨਾਂ ਵਾਅਦਿਆਂ ਤੇ ਮੋਹਰ ਨਹੀਂ ਲਾਈ?
ਵਾਅਦੇ ਵਾਅਦੇ ਹੀ ਰਹਿ ਗਏ। ਕੋਈ ਵੀ ਵਾਅਦਾ ਉਹਨਾਂ ਨੇ ਪੂਰਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਇਹ ਇਹੀ ਕਾਰਨ ਰਿਹਾ ਹੈ ਉਹਨਾਂ ਦੀ ਹਾਰ ਦਾ। ਲੋਕਾਂ ਨੂੰ ਹਰ ਗੱਲ ਸਮਝ ਆ ਗਈ।
ਕੀ ਲੱਗਦਾ ਹੁਣ ਉਹ ਪੰਜਾਬ 'ਚ ਐਂਟਰੀ ਕਰਨਗੇ?
ਅਹ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਜਲਦੀ ਵੀ ਪੈ ਸਕਦਾ ਜੀ, ਕਿਉਂਕਿ ਇੱਥੇ ਵੀ ਹਾਲ ਹੁਣ ਇਹੀ ਹੋਣਾ ਹੈ। ਔਰ ਅਹ, ਮੈਂ ਇੱਕ ਨਿਊਜ਼ ਚੈਨਲ ਦੇ ਹੀ ਸੁਣ ਰਿਹਾ ਸੀਗਾ, ਉਹਨਾਂ ਨੇ ਚੈਲੰਜ ਕੀਤਾ ਸੀ ਕਿ ਸਾਡੇ ਕੋਲ ਵਿਦ ਪ੍ਰੂਫ ਅਸੀਂ ਦੇਵਾਂਗੇ। ਸਾਡੇ ਕੋਲੇ ਪ੍ਰੂਫ ਹੈ ਕਿ ਬੀਜੇਪੀ ਨੂੰ ਕਈ ਐਮਐਲਏ ਆਮ ਆਦਮੀ ਪਾਰਟੀ ਦੇ ਕੰਟੈਕਟ ਕਰ ਰਹੇ ਹੈ ਕਿ ਸਾਨੂੰ ਲੈ ਲਓ। ਹੁਣ ਇਸ ਦੇ ਵਿੱਚ ਕੀ ਸੱਚਾਈ ਹੈ, ਕੀ ਨਹੀਂ, ਇਸ ਗੱਲ ਦਾ ਮੈਨੂੰ ਨਹੀਂ ਪਤਾ। ਮੈਂ ਇੱਕ ਨਿਊਜ਼ ਚੈਨਲ ਤੇ ਸੁਣਿਆ ਤੇ ਕਹਿੰਦੇ ਅਸੀਂ ਪ੍ਰੂਫ ਦਵਾਂਗੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਚਾਨਣਾ ਹੋ ਚੁੱਕਾ ਹੈ ਕਿ ਹੁਣ ਸਾਡੇ ਪੱਲੇ ਕੁਝ ਨਹੀਂ ਹੈਗਾ। ਜੇ ਅਸੀਂ
ਮਨਜਿੰਦਰ ਸਿੰਘ ਸਿਰਸਾ ਜਿੱਤੇ ਹੈ, ਕੀ ਉਹਨਾਂ ਦਾ ਪੰਜਾਬ ਨੂੰ ਫਾਇਦਾ ਹੋਏਗਾ?
ਦੇਖੋ, ਅਹ ਤੁਸੀਂ ਇਹ ਦੇਖੋ, ਦਿੱਲੀ ਦੇ ਵਿੱਚ ਜਿੱਥੇ ਪੰਜਾਬੀ ਜ਼ਿਆਦਾ ਰਹਿੰਦੇ ਆ, ਉਹਨਾਂ ਏਰੀਆਜ਼ ਦੇ ਵਿੱਚ ਬੀਜੇਪੀ ਨੂੰ ਬਹੁਤ ਵਧੀਆ ਜਿੱਤ ਮਿਲੀ ਹੈ। ਉਹ ਵੀ ਤਾਂ ਪੰਜਾਬ ਦੇ ਵਸਨੀਕ ਹੈ ਨਾ, ਉਹ ਬੀਜੇਪੀ ਨੂੰ ਚਾਹੁੰਦੇ ਆ ਉੱਥੇ। ਇਸ ਤੋਂ ਇਹੀ ਅੰਦਾਜ਼ਾ ਲੱਗ ਸਕਦਾ ਆਪਾਂ ਨੂੰ ਕਿ ਬੀਜੇ ਪੰਜਾਬ ਦੇ ਵਿੱਚ ਵੀ ਆਉਣ ਵਾਲੀ ਪਾਰਟੀ ਹੈ ਜਿਹੜੀ, ਉਹ ਭਾਰਤੀ ਜਨਤਾ ਪਾਰਟੀ ਹੀ ਹੈ। ਜੇ ਦਿੱਲੀ ਦਾ ਸਿੱਖ ਉੱਥੇ ਬੀਜੇਪੀ ਨੂੰ ਪਸੰਦ ਕਰ ਰਿਹਾ, ਤਾਂ ਇੱਥੇ ਵੀ ਪੰਜਾਬ ਦਾ ਪੰਜਾਬੀ ਹੈ ਜਿਹੜਾ, ਉਹ ਬੀਜੇਪੀ ਨੂੰ ਹੀ ਪਸੰਦ ਕਰ ਰਿਹਾ।
ਮਾਨਯੋਗ ਮੋਦੀ ਸਾਹਿਬ ਦੇ, ਅਮਿਤ ਸ਼ਾਹ ਸਾਹਿਬ ਦੇ, ਨੱਡਾ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ, ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਦੇਸ਼ ਦੀ ਤਰੱਕੀ ਹੋਈ ਆ ਅਤੇ ਜੋ ਮੋਦੀ ਸਾਹਿਬ ਨੇ ਗਰੀਬ ਕਲਿਆਣ ਅੰਨ ਯੋਜਨਾ, ਆਵਾਸ ਯੋਜਨਾ, ਆਯੁਸ਼ਮਾਨ ਕਾਰਡ ਯੋਜਨਾ, ਆਪਣਾ ਉਜਵਲਾ ਯੋਜਨਾ ਚਲਾਈ, ਉਹਨਾਂ 'ਤੇ ਲੋਕਾਂ ਨੇ ਮੋਹਰ ਲਾਈ ਆ। ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ। ਇੱਕ ਝੂਠੇ ਲਾਰੇ ਲਾ ਕੇ, ਝੂਠੇ ਵਾਅਦੇ ਕਰਕੇ ਜਿਹੜੀ ਸਰਕਾਰ ਬਣਾਈ ਸੀ ਕਿ ਅਸੀਂ ਦਿੱਲੀ ਦੇ ਵਿੱਚ ਆਹ ਕਰਤਾ, ਅਸੀਂ ਗਲੀਆਂ ਬਣਾਤੀਆਂ, ਅਸੀਂ ਮੁਹੱਲਾ ਕਲੀਨਿਕਾਂ ਬਣਾਤੀਆਂ, ਜੋ ਉਹਦਾ ਝੂਠ ਸੀ ਉਹਦੀ ਪੋਲ ਖੁੱਲ੍ਹ ਗਈ। ਲੋਕਾਂ ਨੇ ਆਮ ਆਦਮੀ ਪਾਰਟੀ ਦਾ ਤੀਲਾ ਤੀਲਾ ਝਾੜੂ ਦਾ ਕਰਤਾ।
ਸਰ, ਕੇਜਰੀਵਾਲ ਦੀ ਹਾਰ ਨੂੰ ਕਿਵੇਂ ਦੇਖ ਰਹੇ ਹੋ? ਇੱਕ ਵੱਡੀ ਸੀਟ ਹਾਰੀ ਹੈ ਜੀ।
ਕੇਜਰੀਵਾਲ ਨੇ ਜਿੰਨੀ ਰਾਜਨੀਤੀ ਕੀਤੀ, ਝੂਠ ਦੀ ਰਾਜਨੀਤੀ ਕੀਤੀ ਹੈ। ਝੂਠ ਆ ਕੋਈ ਬਹੁਤਾ ਚਿਰ ਨਹੀਂ ਚੱਲਦਾ। ਕਿਸੇ ਗੱਲ ਨੂੰ ਲੈ ਕੇ ਝੂਠ ਬੋਲਿਆ, ਉਹ ਅੱਜ ਲੋਕਾਂ ਨੇ ਉਹ ਝੂਠ ਨੂੰ ਨਕਾਰਿਆ। ਚਾਹੇ ਇਹਨੇ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ, ਚਾਹੇ ਭੈਣਾਂ ਦੇ ਖਾਤੇ 'ਚ ਪੈਸੇ ਦੀ ਗੱਲ ਕੀਤੀ। ਪੰਜਾਬ 'ਚ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਇੱਕ ਇੱਕ ਹਜ਼ਾਰ ਰੁਪਈਆ ਖਾਤੇ 'ਚ ਪਾਵਾਂਗੇ, ਰੰਗਲਾ ਪੰਜਾਬ ਬਣਾਵਾਂਗੇ। ਰੰਗਲੇ ਦੀ ਥਾਂ 'ਤੇ ਪੰਜਾਬ ਨੂੰ ਵੀ ਕੰਗਲਾ ਕਰਤਾ ਇਹਨਾਂ ਨੇ। ਹੁਣ ਇਹਨਾਂ ਦੀ ਪੰਜਾਬ 'ਚ ਤੀਲਾ ਤੀਲਾ ਹੋਣ ਦੀ ਵਾਰੀ ਹੈ।
ਦਿੱਲੀ ਦੇ ਵਿੱਚ ਕਾਂਗਰਸ ਦਾ ਖਾਤਾ ਨਹੀਂ ਖੁੱਲ ਸਕਿਆ, ਉਸ ਨੂੰ ਕਿਵੇਂ ਵੇਖਦੇ ਹੋ?
ਕਾਂਗਰਸ ਪਾਰਟੀ ਜਿਹੜੀ ਆ, ਉਹਨੇ ਹਮੇਸ਼ਾ ਹੀ ਪੰਜਾਬੀਆਂ ਨਾਲ ਧੋਖਾ ਕੀਤਾ, ਦੇਸ਼ ਨਾਲ ਧੋਖਾ ਕੀਤਾ। ਇਸ ਕਰਕੇ ਕਾਂਗਰਸ ਦਾ ਤੁਸੀਂ ਨਾਂ ਹੀ ਨਾ ਲਓ, ਕਾਂਗਰਸ ਤਾਂ ਗੇਮ 'ਚੋਂ ਹੀ ਬਾਹਰ ਹੈ ਜੀ।
ਤੇ ਕੀ ਲੱਗਦਾ ਹੈਗਾ ਕਿ ਹੁਣ ਅ, ਜਿਹੜੀ ਹੈਗੀ ਆ ਕੇਜਰੀਵਾਲ ਜਿਵੇਂ ਦਿੱਲੀ ਦੇ ਵਿੱਚ ਹਾਰ ਗਏ ਹੈਗੇ ਆ, ਤੇ ਹੁਣ ਆਪਣੀ ਪੰਜਾਬ ਦੀ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਆ?
ਪੰਜਾਬ 'ਚ ਕੀ ਅਸਰ ਪਵੇਗਾ ਉਸ
ਇਹ ਤਾਂ ਜੀ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ, ਵੇਖਿਓ ਹੁਣ ਕਿਤੇ ਆ ਕੇ ਇੱਥੇ ਮੁੱਖ ਮੰਤਰੀ ਲੈਣ ਦੇ ਸੁਪਨੇ ਨਾ ਕੇਜਰੀਵਾਲ ਸਾਹਿਬ ਪਾਲਦੇ ਹੋਣ ਤੇ ਪੰਜਾਬ ਆਉਣ। ਤੇ ਪੰਜਾਬੀਓ, ਹੁਣ ਤੁਹਾਡੇ 'ਚ ਦਮ ਚਾਹੀਦਾ ਵੀ ਇਹਨੂੰ ਚੱਲਦਾ ਕਰਨਾ। ਜਿਵੇਂ ਦਿੱਲੀ ਦੇ ਲੋਕਾਂ ਨੇ ਨਕਾਰਤਾ, ਤੇ ਜੇ ਪੰਜਾਬ ਵਾਲੇ ਸਿਰ ਤੇ ਬਹਾਉਣਗੇ ਤਾਂ ਮਾੜੀ ਗੱਲ।